ਸਾਹਿਬ ਧਾਰ ਕੇ ਮੂਰਤ ਹੈ ਜਗ ਆਇਓ।
ਨਾਨਕ Guru_Gobind_Singh ਗੁਰ ਅਵਤਾਰ।
ਜਗਮਗ ਜੋਤ ਬਰਾਜ ਰਹੀ ਸ੍ਰੀ ਅਬਚਲ ਨਗਰ ਅਪਾਰ। ਸੋ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ।
ਗੁਰੂ ਗ੍ਰੰਥ
ਸਾਹਿਬ ਉਦਤ ਬੰਦੋਂ
ਕਰ ਅਨਰਾ।
ਸੋ ਕਹੋ ਟਲ ਗੁਰ ਸੇਵੀਐ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ।
ਗਿਆਨ ਅੰਜਨ
ਗੁਰ ਦੀਆ ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ
ਭੇਟਿਆ ਨਾਨਕ ਮਨ ਪ੍ਰਗਾਸ।
ਵਾਹਿਗੁਰੂ ਸਾਹਿਬ ਜੀਓ। ਰਾਗ ਨਟ ਨਾਰਾਇਣ ਮਹੱਲਾ ਚੌਥਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਮੇਰੇ ਮਨ ਜਪ ਅਹਨਿਸ ਨਾਮ ਹਰੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ। ਗਰੀਬ ਨਵਾਜ ਅੰਤਰ ਜਾਮੀ ਪਤਿਤ ਪਾਵਨ ਭਗਤ ਵਛਲ ਸਤਿਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਰਾਗ ਨਟ ਨਰੈਣ ਨੂੰ ਆਰੰਭ ਕਰਦੇ ਹਨ। ਚੌਥੇ ਪਾਤਸ਼ਾਹ ਆਦਿ ਵਿੱਚ ਮੰਗਲ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿ ਸ੍ਰੀ ਅਕਾਲ ਵਾਹਿਗੁਰੂ ਰੂਪ ਨਾਮ ਪ੍ਰਸਿੱਧ ਸਾਰੀ ਦੁਨੀਆ ਵਿੱਚ, ਕਰਤਾ ਸਾਰੀ ਦੁਨੀਆ ਰਚਣ ਵਾਲਾ ਪੁਰਖ ਪੂਰਨ ਸਾਰਿਆਂ ਥਾਵਾਂ ਵਿੱਚ ਹੈ। ਨਿਰਭਉ ਭੈ ਤੋਂ ਬਿਨਾਂ ਹੈ, ਨਿਰਭਉ ਕਲਿਆਣ ਸਰੂਪ ਹੈ, ਨਿਰਵੈਰ ਵੈਰ ਤੋਂ ਰਹਿਤ ਹੈ, ਵੈਰ ਤਾਈਆਂ ਤੋਂ ਰਹਿਤ ਹੈ, ਅਕਾਲ ਮੂਰਤ ਕਾਲ ਤੋਂ ਰਹਿਤ ਹਸਤੀ ਹੈ, ਉਹ ਦੀ ਸਰੂਪ ਹੈ, ਅਜੂਨੀ ਅਜਨਮਾ ਰੂਪ ਹੈ, ਸੈਭੰ ਸੁਤੇ ਪ੍ਰਕਾਸ਼ ਸਰੂਪ ਹੈ, ਸਾਰਿਆਂ ਦਾ ਗੁਰੂ ਹੈ। ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵ ਮਹੇਸ਼ਵਰਾ ਗੁਰੂ ਸਾਖਾਤ ਪਾਰਬ੍ਰਹਮ ਤਸਮੈ ਸ੍ਰੀ ਗੁਰਵੇ ਨਮः। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਦਿਕਾਂ ਦਾ ਗੁਰੂ ਹੈ ਅਤੇ ਉਹ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰਨ ਵਾਲਾ ਹੈ। ਐਸਾ ਸਰੂਪ ਜੋ ਮਹਾਰਾਜ ਮਹਾਮੰਤਰ ਦੇ ਅੰਦਰ ਉਚਾਰਨ ਕੀਤਾ ਹੈ, ਉਹ ਸਤਿਗੁਰੂ ਸਾਹਿਬ ਜੀ ਕਿਰਪਾ ਦ੍ਰਿਸ਼ਟੀ ਕਰਕੇ ਆਪਦੇ ਸਰੂਪ ਦੀ ਪ੍ਰਾਪਤੀ ਕਰਾਉਂਦੇ ਹਨ। ਇਸ ਵਿੱਚ ਸਰੂਪ ਲੱਖਣ ਤੇ ਤਸੀ ਲੱਖਣ ਪਰਮੇਸ਼ਰ ਦੇ ਨਾਵਾਂ ਦੇ ਮਹਾਰਾਜ ਜੀ ਨੇ ਕਥਨ ਕੀਤੇ ਹਨ।
ਸਰੂਪ ਲੱਖਣ ਜੋ ਸਤਨਾਮ ਆਦਿਕ ਹਨ, ਜੋ ਹਮੇਸ਼ਾ ਲਈ ਸਤ ਸਰੂਪ ਰਹਿੰਦਾ ਹੈ ਅਤੇ ਕਰਤਾ ਜੋ ਜਗਤ ਨੂੰ ਰਚਦਾ ਉਦੋਂ ਨਾਮ ਪੈਂਦਾ ਹੈ। ਇਸ ਪ੍ਰਕਾਰ ਦੇ ਤਟਸਥੀ ਲੱਖਣ ਸਤਨਾਮ ਸਰੂਪ ਲੱਖਣ ਹਨ। ਐਸੇ ਨਾਮਾਂ ਵਾਲੇ ਪਰਮੇਸ਼ਰ ਦਾ ਚਿੰਤਨ ਕਰਕੇ ਅੱਗੇ ਬਾਣੀ ਆਰੰਭ ਕਰਦੇ ਹਨ।
ਮੇਰੇ ਮਨ ਜਪ ਅਹਨਿਸ ਨਾਮ ਹਰੇ।
ਸਤਿਗੁਰੂ ਸਾਹਿਬ ਜੀ ਮਨ ਦੁਆਰਾ ਉਪਦੇਸ਼ ਦਿੰਦੇ ਹਨ ਸਾਰਿਆਂ ਜੀਵਾਂ ਦੀ ਕਲਿਆਣ ਕਰਨ ਵਾਸਤੇ। ਉੱਤਮ ਵਕਤਾ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਸਾਰੀ ਸ੍ਰਿਸ਼ਟੀ ਦੇ ਅੰਦਰ ਜਦੋਂ ਵੀ ਉਪਦੇਸ਼ ਦੇਣਾ, ਮਨ ਦੇ ਪ੍ਰਥਾਏ ਉਪਦੇਸ਼ ਦੇਣਾ ਹੈ। ਇਹ ਸਿੱਖਿਆ ਸਾਨੂੰ ਦੱਸਣ ਵਾਸਤੇ ਪਰਮ ਪਵਿੱਤਰ ਉਪਕਾਰ ਕਰਦੇ ਹਨ। ਆਪਣੇ ਮਨ ਦੁਆਰਾ ਇਹ ਸਾਨੂੰ ਉਪਦੇਸ਼ ਦਿੰਦੇ ਹਨ।
ਮੇਰੇ ਮਨ ਜਪ ਅਹਨਿਸ ਨਾਮ ਹਰੇ।
ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੁੱਖ ਭੰਜਨੀ ਬੇਰੀ ਹੇਠਾਂ ਆਪ ਦਾ ਦੀਵਾਨ ਲੱਗਾ ਹੋਇਆ ਹੈ। ਹਜ਼ਾਰਾਂ ਸੰਗਤਾਂ ਦਰਸ਼ਨ ਪਾ ਕੇ ਨਿਹਾਲ ਹੁੰਦੀਆਂ ਨੇ। ਸਤਿਗੁਰੂ ਦੇ ਦਰਸ਼ਨ ਕਰਕੇ ਪੰਜੇ ਵਿਕਾਰ ਮਿਟ ਜਾਂਦੇ ਹਨ, ਲਿਵ ਲੱਗ ਜਾਂਦੀ ਹੈ। ਐਸਾ ਮਹਾਰਾਜ ਪ੍ਰੇਮ ਦਾ ਪ੍ਰਵਾਹ ਸਤਿਗੁਰਾਂ ਦੇ ਚੱਲਦਾ ਹੈ। ਜਿਸ ਵਕਤ ਬਾਣੀ ਵਿਚਾਰਦੇ ਆਪ ਦਾ ਜਾਮਾ ਭਿੱਜ ਜਾਂਦਾ ਪ੍ਰੇਮ ਵੀ। ਜਦੋਂ ਬਾਣੀ ਵਿਚਾਰਦੇ ਹਨ, ਮੈਂ ਨੀਰ ਵਹੇ ਵਹਿ ਚੱਲਾ ਜੀਉ। ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਸਰਬ ਸੁਖਾਂ ਦੀ ਓਢੀ ਹਜ਼ੂਰਿਓਂ ਫਰਮਾਉਂਦੇ ਹਨ।
ਮੇਰੇ ਮਨ ਜਪ ਅਹਨਿਸ ਨਾਮ ਹਰੇ।
ਹੇ ਮੇਰੇ ਪਿਆਰੇ ਮਨਾ, ਰਾਤ ਦਿਨੇ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਹੇ ਹਰੇ, ਐਸੇ ਸਨਮੁਖ ਚਿੱਤ ਨੂੰ ਬਿਰਤੀ ਨੂੰ ਕਰਕੇ ਮਹਾਰਾਜ ਦੇ ਨਾਮ ਨੂੰ ਬਾਣੀ ਕਰਕੇ ਮਨ ਦੇ ਸੰਕਲਪ ਕਰਕੇ ਜਪਣਾ ਕਰ।
ਕੋਟ ਕੋਟ ਦੂਖ ਬਹੁ ਕੀਨੇ।
ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਦਾ ਨਾਮ ਜਪਿਆ ਹੈ, ਉਹਨਾਂ ਦੇ ਕਰੋੜਾਂ ਜਨਮਾਂ ਦੇ ਜਿਹੜੇ ਕਰੋੜਾਂ ਦੋਸ਼ ਬਹੁਤ ਸਾਰੇ ਕੀਤੇ ਹੋਏ ਸ਼ਬਦ ਸਪਰਸ਼ ਰੂਪ ਰਸ ਗੰਧ ਰੂਪ, ਬਹੁਤ ਜਨਮਾਂ ਵਿੱਚ ਕੋਟਾਨ ਕੋਟ ਵਾਰ ਇਹਨਾਂ ਦੋਸ਼ਾਂ ਨੂੰ ਕੀਤਾ ਹੈ।
ਸਭ ਪਰਹਰ ਪਾਸ ਧਰੇ।
ਉਹਨਾਂ ਦੇ ਸਾਰੇ ਕਰੋੜਾਂ ਜਨਮਾਂ ਦੇ ਜਿਹੜੇ ਪਾਪ ਹੈ, ਉਹ ਪਰਹਰਨ ਕਰਨ ਵਾਲੇ, ਪਰਮੇਸ਼ਰ ਤੋਂ ਦੂਰ ਕਰਨ ਵਾਲੇ, ਉਹਨਾਂ ਨੇ ਪਾਸੇ ਰੱਖ ਦਿੱਤੇ ਹੈ, ਉਹਨਾਂ ਨੇ ਨਿਰਤ ਕਰ ਦਿੱਤੇ ਹੈ। ਸਭ ਪਰਹਰ ਹੈ, ਜੋ ਸ਼ੁਭ ਗੁਣਾਂ ਨੂੰ ਪਰਹਰਨ ਕਰਨ ਵਾਲੇ, ਨਾਸ਼ ਕਰਨ ਵਾਲੇ ਹਨ, ਉਹਨਾਂ ਨੂੰ ਪਾਸੇ ਰੱਖ ਦਿੱਤਾ ਹੈ ਗੁਰਮੁਖਾਂ ਨੇ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ। ਸਭ ਪਰਹਰ ਹੈ, ਉਹ ਤਿਆਗਣੇ ਯੋਗ ਹਨ ਸਾਰੇ। ਇਸ ਕਰਕੇ ਉਹਨਾਂ ਗੁਰਮੁਖਾਂ ਨੂੰ ਦੂਰ ਕਰ ਦਿੱਤੇ ਹਨ ਗੁਰਮਤਿ ਦੀ ਸਿੱਖਿਆ ਨੂੰ ਧਾਰਨ ਕਰਕੇ। ਸਭ ਪਰਹਰ ਪਾਪ ਪਾਸ ਧਰੇ। ਜਿਹੜੇ ਸਾਧ ਸੰਗਤ ਜੀ ਸਾਰੇ ਸ਼ੁਭ ਗੁਣਾਂ ਦਾ ਪਰਹਰਨ ਕਰਨ ਵਾਲੇ ਹਨ, ਉਹਨਾਂ ਔਗੁਣਾਂ ਨੂੰ ਪਾਸੇ ਰੱਖ ਦਿੱਤਾ ਹੈ।
ਰਹਾਉ। ਹਰ ਹਰ ਨਾਮ ਜਪਹਿ ਆਰਾਧੈ।
ਜੋ ਹਰੀ ਦੇ ਹਰੀ ਹਰਤੀ ਪਾਪਾਨੀ ਦੁਸ਼ਟ ਚਿਤ ਰੂਪੀ ਸਮਰਤਾ, ਜੋ ਪਰਮੇਸ਼ਰ ਦੇ ਨਾਮ ਨੂੰ ਭਾਵਨਾ ਨਾਲ ਦਿਲ ਦੀ ਨਾਲ ਆਰਾਧਦੇ ਹੈ ਅਤੇ ਬਾਣੀ ਕਰਕੇ ਜਪਦੇ ਹਨ।
ਸੇਵਕ ਭਾਏ ਖਰੇ।
ਸੇਵਕ ਸੁਭਾਅ ਧਾਰ ਕਰਕੇ ਖਰੇ ਚੰਗੇ, ਸੇਵਕ ਭਾਵਨਾ ਦੁਆਰਾ ਆਪਣੇ ਆਪ ਨੂੰ ਸੇਵਕ ਬਣਾ ਕਰਕੇ ਜਿਹੜੇ ਭਾਵਨਾ ਕਰਦੇ ਹੈ। ਮਾਨਵ ਮਾਨ ਤੋਂ ਰਹਿਤ ਹੋ ਕੇ ਮਾਨਵ ਮੁਹੰਮਦ ਸੋ ਸੇਵਕ ਨਾਹੀ, ਤਦ ਸਮਦਰਸੀ ਸੰਤੋ ਕੋਈ ਕੋਟ ਮੰਦਾਹੀ। ਇਉਂ ਸੇਵਕ ਭਾਵਨਾ ਧਾਰ ਕਰਕੇ ਖਰੇ ਹਨ, ਉਹ ਲਾਇਕ ਹਨ, ਸਵੈ ਧਰਮ ਵਿੱਚ ਪੱਕੇ ਹਨ, ਖਰੇ ਸਾਵਧਾਨ ਹਨ ਜੋ ਮਹਾਰਾਜ ਸਾਹਿਬ ਦੇ ਸਨਮੁਖ ਸਮੈਪ ਚਿੱਤ ਕਰਕੇ।
ਕਿਲਵਿਖ ਦੂਖ ਗਏ ਸਭ ਨੀਕਰ।
ਉਹਨਾਂ ਦੇ ਕਿਲਵਿਖ ਸੋਨੇ ਦੀ ਚੋਰੀ ਕਰਨੀ ਹਿੰਦੂ ਮਤ ਵਿੱਚ ਪਾਪ ਸਮਝਿਆ ਹੈ, ਸ਼ਰਾਬ ਦਾ ਪੀਣਾ ਪਾਪ ਸਮਝਿਆ ਹੈ ਅਤੇ ਬ੍ਰਹਮ ਗਿਆਨੀ ਨੂੰ ਬ੍ਰਾਹਮਣ ਨੂੰ ਮਾਰਨਾ ਪਾਪ ਸਮਝਿਆ ਹੈ ਅਤੇ ਗੁਰੂ ਤਲਪਾ ਗਬਨ ਨੂੰ, ਇਹ ਚਾਰ ਪਾਪ ਉਹਨਾਂ ਨੇ ਵੱਡੇ ਸਮਝੇ ਹਨ। ਗੁਰੂ ਮਹਾਰਾਜ ਸਾਹਿਬ ਜੀ ਨੇ ਬ੍ਰਾਹਮਣ ਕੈਲੀ ਘਾਤ ਕੰਜ ਕਾ ਅਣਚਾਰੀ ਕਾ ਧਾਨ, ਇਹ ਕਿਲਵਿਖ ਦੱਸੇ ਹੈ। ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਏ ਤੈ ਹਮਾਰੈ। ਬ੍ਰਹਮ ਗਿਆਨੀ ਦਾ ਜਿਹੜਾ ਮਾਰਨਾ ਹੈ ਬ੍ਰਹਮ ਬੇਤੇ ਦਾ, ਅਤੇ ਬ੍ਰਾਹਮਣ ਕੈਲੀ ਗਊ ਦਾ ਜਿਹੜਾ ਮਾਰਨਾ ਹੈ, ਅਤੇ ਘਾਤ ਕੰਜਕਾ ਲੜਕੀ ਦੇ ਪੈਸੇ ਲੈਣੇ ਹੈ, ਜਿਹੜਾ ਲੜਕੀ ਨੂੰ ਗਲ ਘੁੱਟ ਕੇ ਮਾਰ ਦੇਣਾ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਜਿਹੜੀ ਮਾਤਾ ਸੀ ਬਡਰੁੱਖਿਆਂ ਦੀ, ਇਹ ਜਿਸ ਵਕਤ ਇਸ ਦਾ ਜਨਮ ਹੋਇਆ, ਇਸ ਦੀ ਨਾਨੀ ਜਿਹੜੀ ਸੀ ਉਸ ਅਨੁਸਾਰ ਸੰਗਤ ਜੀ ਉਸ ਵਕਤ ਇਸ ਲੜਕੀ ਨੂੰ ਮਟਕੇ ਵਿੱਚ ਪਾ ਦਿੱਤਾ ਅਤੇ ਧਰਤੀ 'ਚ ਦੱਬ ਦਿੱਤੀ। ਬਾਬਾ ਗੁੱਦੜ ਸਿੰਘ ਜੀ ਇੱਥੇ ਬਡਰੁੱਖਿਆਂ ਤੋਂ ਬਾਹਰ ਰਹਿੰਦੇ ਸੀ। ਇਹਨਾਂ ਦਾ ਬਾਬੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਨਾਨਾ ਸੀ, ਰੋਜ਼ ਦੁੱਧ ਦੀ ਗੜਵੀ ਅੰਮ੍ਰਿਤ ਵੇਲੇ ਲੈ ਕੇ ਜਾਂਦਾ ਸੀ। ਇਹ ਬਾਬੇ ਗੁੱਦੜ ਸਿੰਘ ਕਿਹਾ ਕਿ ਭਾਈ ਤੁਹਾਡੇ ਘਰ ਤਾਂ ਗਊ ਕਤਲ ਹੋ ਗਈ ਹੈ, ਮੈਂ ਨਹੀਂ ਤੁਹਾਡਾ ਦੁੱਧ ਪੀਣਾ। ਇਹ ਕਹਿਣ ਲੱਗੇ ਗਊ ਕਿੱਥੇ ਕਤਲ ਹੋਈ ਹੈ ਜੀ? ਕਹਿਣ ਲੱਗੇ ਚੱਲ ਤੈਨੂੰ ਵਿਖਾਈਏ। ਖੜਾਵਾਂ ਪਾਈਆਂ ਸਨ, ਕਾਹਲੀ ਨਾਲ ਤੁਰ ਕੇ ਆ ਗਏ। ਉੱਥੋਂ ਆ ਕੇ ਕਹੀ ਮੰਗਵਾ ਕੇ ਥਾਂ ਪੱਟਿਆ ਖੂੰਜਾ, ਖੂੰਜੇ ਦੇ ਵਿੱਚੋਂ ਸਾਧ ਸੰਗਤ ਜੀ ਇੱਕ ਮਟਕੀ ਕੱਢੀ। ਉਸ ਮਟਕੇ ਵਿੱਚ ਲੜਕੀ ਪੈਰ ਦਾ ਅੰਗੂਠਾ ਚੁੰਘ ਰਹੀ ਹੈ। ਉਸ ਨੂੰ ਬਾਬਾ ਗੁੱਦੜ ਸਿੰਘ ਨੇ ਚੱਕ ਕੇ ਕਿਹਾ ਕਿ ਇਹ ਵੇਖ, ਇਹ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦੇ ਜੰਮਣਾ ਹੈ, ਤੁਸੀਂ ਐਡਾ ਭਾਰੀ ਪਾਪ ਕਰ ਰਹੇ ਹੋ। ਉਸ ਲੜਕੀ ਨੂੰ ਫਿਰ ਪਾਲਿਆ ਗਿਆ ਸੀ, ਗੁੱਜਰਾਂਵਾਲੇ ਵਿਆਹੀ ਗਈ ਸੀ ਅਤੇ ਉਹਨਾਂ ਦੇ ਪੁੱਤਰ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਪੰਜਾਬ ਦੇ ਅੰਦਰ, ਜਿਨ੍ਹਾਂ ਨੇ ਸਿੱਖ ਰਾਜ ਦੇ ਤਾਈਂ ਕਾਇਮ ਕੀਤਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਇਸ ਪ੍ਰਕਾਰ ਦਾ ਬ੍ਰਾਹਮਣ ਕੈਲੀ ਕਾ ਕੰਜਕਾ ਲੜਕੀ ਦਾ ਜਿਹੜਾ ਮਾਰਨਾ ਹੈ ਜਾਂ ਜਿਹੜੇ ਪੈਸੇ ਲੈਣੇ ਹਨ ਤੇ ਅਣਚਾਰੀ ਦਾ ਜਾਂ ਕੀ ਰਹਿਤ ਨਾ ਜਾਣੀਏ, ਗੁਰਮੰਤਰ ਨਹੀਂ ਚੀਤ, ਤਾਂ ਕਾ ਭੋਜਨ ਖਾਏ ਕੇ ਬਿਸਰੇ ਹਰ ਸਿਉ ਪ੍ਰੀਤ। ਜਿਹੜਾ ਗੁਰਮੰਤਰ ਨਹੀਂ ਜਪਦਾ ਅਤੇ ਜਿਹਦੀ ਪਰਮੇਸ਼ਰ ਨਾਲ ਪ੍ਰੀਤ ਨਹੀਂ, ਉਹ ਅਣਾਚਾਰੀ ਹੈ।
ਉਹਦਾ ਜਿਹੜਾ ਭੋਜਨ ਖਾਣਾ ਹੈ, ਉਹ ਭੋਜਨ ਖਾਣੇ ਕਰਕੇ ਪਰਮੇਸ਼ਰ ਦੇ ਪ੍ਰੇਮ ਨਹੀਂ ਪੈਦਾ ਹੁੰਦਾ। ਇਸ ਪ੍ਰਕਾਰ ਇਹ ਚਾਰ ਕਿਲਵਿਖ ਮੰਨੇ ਆ Gurbani ਅੰਦਰ। ਇਹ ਸਾਰੇ ਸਭ ਕਿਲਵਿਖ,
ਕਿਲਵਿਖ ਦੂਖ ਗਏ ਸਭ ਨੀਕੜ,
ਉਹਨਾਂ ਦੇ ਕਿਲਵਿਖੇ ਚਾਰ ਪ੍ਰਕਾਰ ਦੇ ਜਿਹੜੇ ਪਾਪ ਸੀ ਤੇ ਦੋ ਸ਼ਬਦ ਸਪਰਸ਼ ਰੂਪ ਰਸ ਗੰਧ ਸੀ, ਇਹ ਸਾਰੇ ਹਿਰਦੇ ਚੋਂ ਨਿਕਲ ਗਏ।
ਜਿਉ ਪਾਣੀ ਮੈਲ ਹਰੇ।
ਜਿਸ ਪ੍ਰਕਾਰ ਸਾਧ ਸੰਗਤ ਜੀ ਪਾਣੀ ਜਿਹੜਾ ਹੈ ਇਹ ਸਰੀਰ ਦੀ ਮੈਲ ਨੂੰ, ਬਸਤਰ ਦੀ ਮੈਲ ਨੂੰ ਦੂਰ ਕਰ ਦਿੰਦਾ ਹੈ, ਇਸ ਪ੍ਰਕਾਰ ਮਹਾਰਾਜ ਦੇ ਨਾਮ ਰੂਪੀ ਜਲ ਨੇ ਪਾਪਾਂ ਦੀ ਮੈਲ ਹਰ ਦਿੱਤੀ, ਮੇਟ ਦਿੱਤੀ ਹੈ। ਪ੍ਰੇਮ ਰੂਪੀ ਜਲ ਨਾਲ ਨਾਮ ਦਾ ਸਰੂਣ ਲਾ ਕੇ ਸਾਰੀ ਮੈਲ ਨੂੰ ਤਿਆਗਤਾ, ਵਿਦਿਆ ਆਦਿਕਾਂ ਦੀ, ਪਾਪ ਆਦਿਕਾਂ ਦੀ ਨੂੰ ਹਰ ਲਿਆ।
ਖਿਨ ਖਿਨ ਨਰ ਨਾਰਾਇਣ ਗਾਵਹਿ,
ਜਿਹੜੇ ਖਿਨ ਖਿਨ ਕਾਲ ਵਿੱਚ ਨਰ ਨਿਯੰਤਾ ਜੋ ਹੈ ਨਾਰਾਇਣ, ਨਰਾਂ ਨਰਾਂ ਜਿਸ ਪਰਮੇਸ਼ਰ ਦਾ ਐਨ ਘਰ ਹੈ, ਉਸ ਨੂੰ ਜਿਹੜੇ ਨਰ ਪੁਰਖ ਗਾਉਂਦੇ ਹਨ
ਮੁਖ ਬੋਲਹਿ ਨਰ ਨਰ ਹਰੇ।
ਅਤੇ ਮੁਖੋਂ ਬੋਲਦੇ ਆ ਨਰ ਨਿਯੰਤਾ ਹੈ ਅਤੇ ਨਰਾਂ ਅਤੇ ਨਾਰੀਆਂ ਦੇ ਅੰਦਰ ਵਿਆਪਕ ਹੈ ਤੂੰ ਹੇ ਹਰੀ, ਸਭਨਾਂ ਨੂੰ ਹਰੇ ਭਰੇ ਕਰਨ ਵਾਲਾ ਹੈ ਪਰਮੇਸ਼ਰ।
ਪੰਚ ਦੂਖ ਅਸਾਧ ਨਗਰ ਮਹਿ,
ਇਹ ਪੰਜ ਦੋਖ ਜਿਹੜੇ ਸ਼ਬਦ ਸਪਰਸ਼ ਰੂਪ ਰਸ ਗੰਧ ਹੈ, ਇਹ ਦੇਹ ਰੂਪੀ ਨਗਰ 'ਚ ਨਾ ਸਾਧੇ ਜਾਣ ਵਾਲੇ ਹੈ। ਅਸਾਧ ਰੋਗ ਜਿਵੇਂ ਹੁੰਦਾ ਤਪ ਦੇ ਕਾਰਕ, ਇਸੇ ਪ੍ਰਕਾਰ ਇਹ ਅਸਾਧ ਰੋਗ ਹੋਣਗੇ ਸਰੀਰ ਦੇ ਅੰਦਰ, ਇਹ ਸਾਧੇ ਨਹੀਂ ਜਾਂਦੇ, ਯਤਨ ਕਰਕੇ ਮਿਟਦੇ ਨਹੀਂ ਹੈ। ਬੜੇ ਲੋਕ ਯਤਨ ਕਰਦੇ ਹਨ।
ਇਕ ਖਿਨ ਪਲ ਦੂਰ ਕਰੇ।
ਸਤਿਗੁਰਾਂ ਦਾ ਅੰਮ੍ਰਿਤ ਨਾਮ ਇਹੋ ਜਿਹਾ ਹੈ ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ ਹੈ, ਇੱਕ ਪਲਕ ਮਾਤਰ ਜਪਣੇ ਕਰਕੇ ਝੱਟ ਦੂਰ ਕਰਤੇ, ਖਿੰਨ ਦੇ ਵਿੱਚ ਹੀ ਨਿਵਰਤ ਕਰ ਦਿੱਤੇ, ਮੇਟ ਦਿੱਤੇ ਨਾਮ ਨੇ।
ਵੱਡ ਭਾਗੀ ਹਰ ਨਾਮ ਧਿਆਵਹਿ,
ਵੱਡਿਆਂ ਭਾਗਾਂ ਵਾਲੇ ਪੁਰਖ ਹੈ ਜੋ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਧਿਆਉਂਦੇ ਹਨ।
ਹਰ ਕੇ ਭਗਤ ਹਰੇ।
ਉਹ ਭਾਈ ਹਰ ਹਰ ਪਰਮੇਸ਼ਰ ਦੇ ਭਗਤ ਹਨ। ਆਪ ਉਹਨਾਂ ਦੇ ਚਿੱਤ ਪ੍ਰੇਮ ਕਰਕੇ ਹਰੇ ਆ, ਮੇਰਾ ਮਨ ਸਾਧ ਜਨਾਂ ਮਿਲ ਹਰਿਆ, ਤੇ ਹੋਰਨਾਂ ਤਾਈਂ ਹਰੇ ਭਰੇ ਕਰਦੇ ਪ੍ਰੇਮ ਦੀ ਲਾਗ ਲਾ ਕੇ।
ਤਿਨ ਕੀ ਸੰਗਤ ਦੇਹ ਪ੍ਰਭ ਜਾਚਉ,
ਹੇ ਪ੍ਰਭੂ, ਅਸੀਂ ਆਪ ਦੇ ਪਾਸੋਂ ਇਹ ਮੰਗਦੇ ਹਾਂ, ਜਿਨ੍ਹਾਂ ਨੂੰ ਸਾਸ ਗਿਰਾਸ ਨਹੀਂ ਵਿਸਰਦਾ ਮਹਾਰਾਜ ਆਪ, ਉਹਨਾਂ ਦੀ ਸੰਗਤ ਸਾਨੂੰ ਬਖਸ਼ੋ ਸਰੀਰ ਕਰਕੇ, ਇਹ ਮੰਗਦੇ ਹਾਂ।
ਮੈਂ ਮੂੜ ਮੁਗਧ ਨਿਸਤਰੇ।
ਮੈਂ ਮਹਾਰਾਜ ਸ਼ਾਸਤਰ ਗਿਆਤ ਵੱਲੋਂ ਮੂਰਖ ਹਾਂ, ਵਿਵਹਾਰਾਂ ਵੱਲੋਂ ਵੀ ਮੁਗਧ ਹਾਂ, ਮੇਰੇ ਤਾਈਂ ਐਸੀ ਤੇਰੀ ਸੰਗਤ ਨਿਸਤਾਰਾ ਕਰੇ, ਨਿਸਪਰਪੰਚ ਤੋਂ ਤਾਰਨਾ ਕਰੇ।
ਕਿਰਪਾ ਕਿਰਪਾ ਧਾਰ ਜਗ ਜੀਵਨ,
ਹੇ ਸਾਰੇ ਜਗ ਦੇ ਜੀਵਨ ਰੂਪ ਚੇਤਨ ਸਰੂਪ ਪਰਮੇਸ਼ਰ, ਜਿਵੇਂ ਪਿਛਲੇ ਯੁੱਗਾਂ 'ਚ ਕਿਰਪਾ ਧਾਰਦਾ ਆਇਆ, ਤ੍ਰੇਤੇ ਵਿੱਚ, ਦੁਆਪਰ 'ਚ, ਹੁਣ ਕਲਯੁਗ ਵੀ ਕਿਰਪਾ ਧਾਰੋ ਸੱਚੇ ਪਾਤਸ਼ਾਹ। ਕਿਰਪਾ ਧਾਰਨ ਵਾਲਾ ਆਪ ਦਾ ਸੁਭਾਅ ਹੈ। ਜਿਵੇਂ ਕਿਰਪਾ ਕੀਤੀ, ਹਾਥੀ ਦਾ ਉਧਾਰ ਕੀਤਾ ਅਤੇ ਇਸੇ ਪ੍ਰਕਾਰ ਸੂਆ ਪੜਾਵਤ ਗਨਕਾ ਤਰੀ ਆਦਿਕ ਕਿਰਪਾ ਧਾਰੀ ਹੈ, ਅਜਾਮਲ ਵਰਗਿਆਂ ਦਾ ਉਧਾਰ ਕੀਤਾ। ਸਾਡੇ ਤੇ ਇਹ ਜਗ ਜੀਵਨ ਆਪ ਕਿਰਪਾ ਦ੍ਰਿਸ਼ਟੀ ਕਰੋ।
ਰਖ ਲੇਵੋ ਸਰਨ ਪਰੇ।
ਅਸੀਂ ਮਹਾਰਾਜ ਆਪ ਜੀ ਦੀ ਸ਼ਰਨ ਪਏ ਹੈ, ਸਾਨੂੰ ਰੱਖ ਲਓ ਸ਼ਰਨ ਪਏ ਜਾਣ ਕੇ,
ਨਾਨਕ ਜਨ ਤੁਮਰੀ ਸਰਨਾਈ।
ਕਿਉਂਕਿ ਜੋ ਜੋ ਸ਼ਰਨ ਪਰਿਓ ਗੁਰੂ ਨਾਨਕ ਭੈ ਦਾਨ ਸੁਖ ਪਾਏ। ਹਾਂ ਜੀ,
ਨਾਨਕ ਜਨ ਤੁਮਰੀ ਸਰਨਾਈ।
ਸਤਿਗੁਰੂ ਰਾਮਦਾਸ ਸਾਹਿਬ ਜੀ ਫਰਮਾਉਂਦੇ ਹੈ ਕਿ ਹੇ ਵਾਹਿਗੁਰੂ, ਅਸੀਂ ਆਪ ਦੀ ਜਨ ਸੇਵਕ ਸ਼ਰਨ ਹਾਂ।
ਹਰ ਰਾਖੋ ਲਾਜ ਹਰੇ।
ਹੇ ਹਰੀ, ਸਾਡੀ ਹਰ ਹਰੇ ਲੱਜਿਆ ਰੱਖੋ। ਆਪ ਜਿਸ ਪ੍ਰਕਾਰ ਲੱਜਿਆ ਪਿੱਛੇ ਦ੍ਰੋਪਦਾ ਆਦਿਕਾਂ ਦੇ ਸਭਾ ਦੇ ਵਿੱਚ ਨਗਨ ਨਹੀਂ ਹੋਣਾ ਪਾਈ, ਦ੍ਰੋਪਦਾ ਦੀ ਲਾਜ ਰੱਖੀ ਹੈ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਹਰੀ ਸਾਡੀ ਵੀ ਲੱਜਿਆ ਰੱਖਣਾ ਕਰੋ। ਉਹ ਲੱਜਿਆ ਹਰਨ ਵਾਲਿਆਂ ਨੂੰ ਹਰ ਦਿੱਤਾ ਸੀ, ਲਾਜ ਆਪ ਰੱਖੀ ਸੀ। ਇਸੇ ਪ੍ਰਕਾਰ ਹੇ ਪਰਮੇਸ਼ਰ, ਹਰ ਹਰ ਪਰਮੇਸ਼ਰ ਸਾਡੀ ਲੱਜਿਆ ਨੂੰ ਰੱਖਣਾ ਕਰੋ।
ਨਟ ਮਹੱਲਾ ਚੌਥਾ। RAM ਜਪ ਜਨ ਰਾਮੈ ਨਾਮ ਰਲੇ।
ਹੇ ਭਾਈ, ਜਿਹੜੇ ਪੁਰਖ ਰਾਮ, ਹੇ ਭਾਈ ਰਾਮ ਦੇ ਨਾਮ ਨੂੰ ਜਪਦੇ ਐ ਜਨ ਪਿਆਰੇ, ਉਹ ਰਾਮ ਦੇ ਜਿਸ ਦਾ ਰਾਮ ਨਾਮ ਹੈ ਰਵੰਤੀ ਰਾਮਾ, ਉਸ ਨਾਮੀ ਵਿੱਚ ਹੀ ਰਲ ਜਾਂਦੇ ਐ, ਅਭੇਦ ਹੋ ਜਾਂਦੇ। ਜਿਉਂ ਜਲ ਮੇ ਜਲ ਆਇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਰਾਮ ਜਪ ਜਨ ਰਾਮੈ ਨਾਮ ਰਲੇ। ਰਾਮ ਹੇ ਭਾਈ, ਜਿਨ੍ਹਾਂ ਜਨਾਂ ਰਾਮ ਦੇ ਨਾਮ ਨੂੰ ਜਪਿਆ ਹੈ, ਉਹ ਰਾਮ ਦੇ ਵਿੱਚ ਹੀ ਰਲ ਗਏ, ਅਭੇਦ ਹੋ ਗਏ ਹਨ।
RAM ਨਾਮ ਜਪਿਓ ਗੁਰ ਬਚਨੀ।
ਰਾਮ ਨਾਮ ਵੀ ਦੁਨੀਆ ਰਾਮ ਰਾਮ ਸਭ ਕੋ ਕਹੇ, ਇਉਂ ਨਹੀਂ ਰਾਮ ਪ੍ਰਾਪਤ ਹੁੰਦਾ। ਸਤਿਗੁਰੂ ਦੇ ਬਚਨਾਂ ਦੁਆਰਾ, ਗੁਰਮਤਿ ਦੁਆਰਾ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਜਿਨ੍ਹਾਂ ਨੇ ਗੁਰਾਂ ਦੇ ਮਤ ਦੁਆਰਾ ਰਾਮ ਦੇ ਨਾਮ ਨੂੰ ਜਪਿਆ ਹੈ,
ਹਰ ਧਾਰੀ ਹਰ ਕਿਰਪਲੇ।
ਉਹਨਾਂ ਤੇ ਹਰੀ ਜੋ ਕਿਰਪਲੇ ਕਿਰਪਾਲੂ ਹੈ, ਕਿਰਪਾਲਤਾ ਵਾਲਾ, ਉਹ ਸਰੀਰ ਨੇ ਕਿਰਪਾ ਦ੍ਰਿਸ਼ਟੀ ਧਾਰੀ ਹੈ। ਉਹਨਾਂ ਦੇ ਬਿਰਤੀ ਦੇ ਤਾਈਂ ਜਿਹੜਾ ਲੈ ਯੋਗ ਵਿੱਚ ਜੋੜ ਕਰਕੇ ਨਾਨਾ ਤਰ੍ਹਾਂ ਦੇ ਸੰਸਕਾਰ ਸਭ ਮਿਟ ਗਏ ਹਨ ਉਹਨਾਂ ਦੇ।
ਰਹਾਉ। ਹਰ ਹਰ ਅਗਮ ਅਗੋਚਰ ਸੁਆਮੀ।
ਹਰ ਹਰ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਹਰੀ ਪਾਪਾਂ ਨੂੰ ਹਰਨ ਵਾਲਾ ਹੈ। ਅਗਮ ਸ਼ਾਸਤਰਾਂ ਕਰਕੇ ਵੀ ਅਗਮ ਹੈ, ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਸੁਆਮੀ ਸਰਬ ਕਾ ਮਾਲਕ ਹੈ।
ਜਨ ਜਪ ਮਿਲ ਸਲਲ ਸਲਲੇ।
ਜਿਹੜਿਆਂ ਜਨਾਂ ਮਹਾਰਾਜ ਦੇ ਨਾਮ ਨੂੰ ਜਪਿਆ ਹੈ, ਉਹ ਜਿਵੇਂ ਸਲਲ ਪਾਣੀ ਵਿੱਚ ਸਲਲੇ ਪਾਣੀ ਮਿਲ ਜਾਂਦਾ ਨਦੀ ਦਾ ਸਮੁੰਦਰ ਵਿੱਚ, ਇਹ ਉਹ ਜਨ ਸਾਧ ਸੰਗਤ ਜੀ ਸਲਲ ਨਾਮ ਵਿੱਚ ਮਿਲ ਕਰਕੇ ਸਲਲੇ ਜਲ ਰੂਪ ਜੋ ਪਰਮੇਸ਼ਰ ਹੈ ਉਸ ਵਿੱਚ ਮਿਲ ਗਏ ਹਨ। ਜਿਵੇਂ ਪਾਣੀ 'ਚ ਪਾਣੀ ਮਿਲਦਾ, ਐ ਏਕਤਾ ਹੋ ਗਈ ਉਹਨਾਂ ਦੀ ਜੀਵਾਂ ਦੀ।
ਹਰ ਕੇ ਸੰਤ ਮਿਲ RAM ਰਸ ਪਾਇਆ।
ਜਿਨ੍ਹਾਂ ਨੇ ਹਰੀ ਦੇ ਸੰਤਾਂ ਜਨਾਂ ਦੇ ਨਾਲ ਹੈ ਮਨ ਦੇ ਮੇਲੀ ਹੋ ਕੇ ਮਿਲ ਕੇ ਰਾਮ ਪਰਮੇਸ਼ਰ ਦੇ ਰਸ ਪ੍ਰੇਮ ਨੂੰ ਪ੍ਰਾਪਤ ਕੀਤਾ ਹੈ।
ਹਮ ਜਨ ਕੈ ਬਲ, ਹਮ ਜਨ ਕੈ ਬਲਲ ਬਲਲੇ, ਹਮ ਜਨ ਕੈ ਬਲ ਬਲਲੇ।
ਅਸੀਂ ਉਹਨਾਂ ਜਨਾਂ ਦੇ ਬਲਿਹਾਰ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ, ਉਹ ਜਨਾਂ ਤੋਂ ਬਲਿਹਾਰ ਬਲਿਹਾਰ ਬਾਰਨੇ ਜਾਂਦੇ ਹਾਂ। ਬਲਲੇ ਨਾ ਇੱਕ ਰਸ, ਉਹਨਾਂ ਜਨਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ। ਬਲ ਲੈ ਉਹਨਾਂ ਦੀਆਂ ਬਲਾਵਾਂ ਨੂੰ, ਜਿਨ੍ਹਾਂ ਦੀਆਂ ਨੂੰ ਵਿਦਿਆ ਆਦਿਕਾਂ ਨੂੰ ਮਾਰਨ ਲੈ ਲਿਆ ਹੈ, ਮੇਟ ਦਿੱਤਾ ਹੈ, ਉਹਨਾਂ ਜਨਾਂ ਤੋਂ ਅਸੀਂ ਬਲਲੇ ਬਲਿਹਾਰ ਬਲਿਹਾਰ ਪੁਨ੍ਹਾ ਪੁਨ੍ਹਾ ਜਾਂਦੇ ਇੱਕ ਰਸ।
ਪੁਰਖੋਤਮ ਹਰ ਨਾਮ ਜਨ ਗਾਇਓ।
ਜਿਨ੍ਹਾਂ ਨੂੰ ਵਿਵੇਕ ਰੂਪੀ ਬਲ ਲੈ ਲਿਆ ਹੈ ਗੁਰਾਂ ਦੇ ਪਾਸੋਂ, ਉਹਨਾਂ ਤੋਂ ਬਲਿਹਾਰ ਬਲਿਹਾਰ ਜਾਂਦੇ ਹਾਂ।
ਪੁਰਖੋਤਮ ਹਰ ਨਾਮ ਜਨ ਗਾਇਓ।
ਪੁਰਖੋਤਮ ਜੋ ਈਸ਼ਵਰ ਆ ਸਾਰਿਆਂ ਵਿੱਚ ਪਰਮੇਸ਼ਰ ਬ੍ਰਹਮ, ਉਹ ਹਰੀ ਦੇ ਨਾਮ ਨੂੰ ਜਿਨ੍ਹਾਂ ਜਨਾਂ ਨੇ ਗਾਉਣਾ ਕੀਤਾ ਹੈ, ਉਹ ਸਾਰਿਆਂ ਪੁਰਸ਼ਾਂ 'ਚੋਂ ਉੱਤਮ ਹਨਗੇ, ਸ੍ਰੇਸ਼ਟ ਈਸ਼ਵਰ ਦਾ ਸਰੂਪ ਹਨ।
ਸਭ ਦਾਲਦ ਦੁਖ ਦਲਲੇ।
ਉਹਨਾਂ ਦੇ ਜਿੰਨੇ ਦਲਿੱਦਰ ਸੀ ਅਵਿਦਿਆ ਆਦਿਕਾਂ ਦੇ, ਦੁੱਖ ਸੀ ਜਿੰਨੇ ਜੰਮਣ ਮਰਨ ਦੇ, ਉਹ ਜਿੰਨੇ ਦਲ ਸਮੂਹ ਬਣੇ ਸੀ ਕਾਮ ਕ੍ਰੋਧ ਆਦਿਕਾਂ ਦੇ, ਸਾਰੇ ਲੈ ਕਰ ਦਿੱਤੇ, ਦਲ ਸਿੱਟੇ ਮਹਾਰਾਜ ਸਾਹਿਬ ਜੀ ਨੇ ਨਿਵਰਤ ਕਰ ਦਿੱਤੇ ਜਿਨ੍ਹਾਂ ਨਾਮ ਨੂੰ ਲਿਆ ਹੈ।
ਵਿੱਚ ਦੇਹੀ ਦੋਖ ਅਸਾਧ ਪੰਚ ਧਾਤੂ।
ਇਸ ਦੇਹ ਦੇ ਅੰਦਰ ਸਾਧ ਸੰਗਤ ਦੋਸ਼ ਹੈ ਸ਼ਬਦ ਸਪਰਸ਼ ਰੂਪ ਰਸ ਗੰਧ ਤੇ ਅਸਾਧ ਨਾ ਸਾਧੇ ਜਾਣ ਵਾਲੇ ਪੰਜ ਧਾਤੂ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ।
ਹਰ ਕੀਏ ਖਿਨ ਪਰਲੇ।
ਹਰੀ ਨੇ ਖਿੰਦੇ ਚ ਉਹਨਾਂ ਨੂੰ ਪਰਲੇ ਦੂਰ ਕਰਤਾ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੱਤਾ ਤੇ ਪਰਲੇ ਪਰਲੋਂ ਕਰਤੀ ਉਹਨਾਂ ਦੀ ਹਰੀ ਨੇ, ਸਾਰੇ ਨਾਸ਼ ਕਰ ਦਿੱਤੇ ਪਰਮੇਸ਼ਰ ਨੇ।
ਹਰ ਕੇ ਸੰਤ ਮਨ ਪ੍ਰੀਤ ਲਗਾਈ।
ਧੰਨ ਹਨ ਹਰੀ ਦੇ ਸੰਤ ਭਗਤ ਜਿਨ੍ਹਾਂ ਨੇ ਮਨ ਦੁਆਰਾ ਮਹਾਰਾਜ ਦੇ ਨਾਮ 'ਚ ਪ੍ਰੀਤੀ ਲਾਈ ਹੈ।
ਜਿਉ ਦੇਖੈ ਸਸ ਕਮਲੇ।
ਜਿਵੇਂ ਸਾਧ ਸੰਗਤ ਜੀ ਚੰਦਰਮਾ ਨੂੰ ਵੇਖ ਕਰਕੇ ਕਮਲੇ ਜਿਹੜੀਆਂ ਕਵੀਆਂ ਹੁੰਦੀਆਂ ਉਹ ਖਿੜ ਜਾਂਦੀਆਂ ਰਾਤਰੀ ਨੂੰ, ਇਸ ਪ੍ਰਕਾਰ ਗੁਰੂ ਸਾਹਿਬ ਰੂਪੀ ਇਸ ਚੰਦਰਮਾ ਨੂੰ ਵੇਖ ਕੇ ਸਿੱਖਾਂ ਦੀਆਂ ਬੁੱਧੀਆਂ ਜਿਹੜੀਆਂ ਕਵੀਆਂ ਦੀ ਨਿਆਈਂ ਖਿੜ ਗਈਆਂ ਹਨ, ਉਹ ਪ੍ਰਸੰਨ ਹੋ ਗਏ ਚਿੱਤ। ਜਿਉਂ ਦੇਖੇ ਸਸ ਕਮਲੇ, ਜਿਸ ਪ੍ਰਕਾਰ ਕਮਲ ਸੂਰਜ ਨੂੰ ਵੇਖ ਕੇ ਤੇ ਕਵੀਆਂ ਚੰਦਰਮਾ ਨੂੰ ਵੇਖ ਕੇ ਖਿੜਦੀਆਂ, ਐ ਬ੍ਰਹਮ ਸਰੂਪੀ ਸੂਰਜ ਨੂੰ ਵੇਖ ਕੇ ਕਵਲਾਂ ਦੀ ਨਿਆਈਂ ਉਹਨਾਂ ਚਿੱਤ ਖਿੜ ਗਏ ਹੈ। ਸਤਿਗੁਰੂ ਰੂਪ ਚੰਦਰਮਾ ਨੂੰ ਵੇਖ ਕਰਕੇ ਕਵੀਆਂ ਦੀ ਨਿਆਈਂ ਉਹਨਾਂ ਦੀਆਂ ਬੁੱਧੀਆਂ ਖਿੜ ਗਈਆਂ ਹਨ।
ਉਨਵੈ ਘਨ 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 ਹਰ ਗਰਜੈ।
ਹੋਰ ਦ੍ਰਿਸ਼ਟਾਂਤ ਦਿੰਦੇ ਹਜ਼ੂਰ, ਜਿਸ ਪ੍ਰਕਾਰ ਉਹਨਾਂ ਝੁੱਕ ਕੇ ਆਉਂਦਾ ਹੈ ਘਨ ਘਣਾਈ ਘਨ ਹਰ ਬੱਦਲ ਤੇ ਗੱਜਦਾ ਹੈ। ਕਿੰਨੀ ਵਾਰ
ਉਨਵੈ ਘਨ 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 ਹਰ ਗਰਜੈ।
ਉਹਨਾਂ ਝੁੱਕ ਕਰਕੇ ਘਨ ਬੱਦਲ ਅਤੇ ਘਨ ਘਨਾਈ, ਘਨ ਇੱਕ ਰਸ ਘਨ ਹਰ ਬੱਦਲ ਜਦੋਂ ਗਰਜਦਾ ਹੈ,
ਮਨ ਬਿਗਸੈ ਮੋਰ ਮੁਰਲੇ।
ਉਸ ਵੇਲੇ ਮਨ ਖੁਸ਼ ਹੁੰਦਾ ਹੈ ਮੋਰਾਂ ਦਾ ਤੇ ਮੁਰਲੇ ਮੋਰਨੀਆਂ ਦਾ। ਮੋਰ ਤੇ ਮੋਰਨੀਆਂ ਪ੍ਰਸੰਨ ਹੁੰਦੇ ਹਨ। ਇਉਂ ਸਿੱਖ ਤੇ ਸਿੱਖਣੀਆਂ, ਜਗਿਆਸੂ ਤੇ ਜਗਿਆਸਣਾ, ਇਹ ਸਾਰੇ ਪ੍ਰਸੰਨ ਹੁੰਦੇ ਹਨ। ਮਨ ਬਿਗਸੈ ਮੋਰ ਮੁਰਲੇ, ਮੋਰਾਂ ਵਿੱਚੋਂ ਮੁਰਲੇ ਕਲਹਿਰੀ ਮੋਰ ਜਿਹੜੇ ਪੈਲ ਪਾਉਣ ਵਾਲੇ ਹੈ, ਉਹਨਾਂ ਦੇ ਮਨ ਖਿੜਦੇ ਹਨ, ਪ੍ਰਸੰਨ ਹੁੰਦੇ ਹਨ। ਇਸੇ ਪ੍ਰਕਾਰ ਕਲਹਿਰੀ ਮੋਰਾਂ ਦੀ ਨਿਆਈ ਜਿਹੜੇ ਵਿਰਾਗ, ਵਿਵੇਕ, ਖੜ ਸੰਪਤੀ, ਮੋਖ ਇੱਛਾ ਆਦਿਕ ਇਹਨਾਂ ਸੁਭ ਗੁਣਾਂ ਦੀ ਪੈਲ ਪਾਉਣ ਵਾਲੇ ਹਨ, ਉਹਨਾਂ ਦੇ ਮਨ ਖਿੜਦੇ ਹਨਗੇ। ਮੋਰ ਉਹ ਮੋਰਾਂ ਦੇ ਵਿੱਚੋਂ ਉਹ ਕਲਹਿਰੀ ਮੋਰਾਂ ਦੀ ਨਹੀਂ ਜਗਿਆਸ ਜਿਹੜੇ ਹਨਗੇ ਸ਼ੁਭ ਗੁਣਾਂ ਦੀ ਧਾਰਨਾ ਵਾਲੇ, ਉਹਨਾਂ ਦੇ ਮਨ ਜਿਹੜੇ ਖਿੜੇ ਆਉਂਦੇ ਹਨ।
ਹਮਰੈ ਸੁਆਮੀ ਲੋਚ,
ਮੋਰ ਮੱਧਮ ਅਧਿਕਾਰੀ ਸਮਝਣੇ ਜਿਹੜੇ ਡੰਡੋਰਚੇ ਜਿਹੇ ਹੁੰਦੇ ਹੈ, ਤੇ ਕਲਹਿਰੀ ਮੋਰ ਦੂਏ ਸਮਝਣੇ ਜਿਹੜੇ ਸਾਧਨਾ ਸੰਪੰਨ ਹਨ। ਸਕਾਮੀ ਜਿਹੜੇ ਨਾਲੇ ਤਾਂ ਪਦਾਰਥ ਚਾਹੁੰਦੇ ਹੈ, ਜਸ ਚਾਹੁੰਦੇ ਹੈ ਤੇ ਨਾਲੇ ਚਾਹੁੰਦੇ ਪਰਮੇਸ਼ਰ ਦੀ ਪ੍ਰਾਪਤੀ, ਉਹ ਮੱਧਮ ਅਧਿਕਾਰੀ ਹੈ। ਜਿਹੜੇ ਕੇਵਲ ਪਰਮੇਸ਼ਰ ਦੀ ਪ੍ਰਾਪਤੀ ਚਾਹੁੰਦੇ ਉੱਤਮ ਅਧਿਕਾਰੀ ਹੈ, ਕਲਹਿਰੀ ਮੋਰਾਂ ਦੀ ਨਿਆਈ ਹਨ।
ਹਮਰੈ ਸੁਆਮੀ ਲੋਚ ਹਮ ਲਾਈ।
ਸਾਡੇ ਸੁਆਮੀ ਅਕਾਲ ਪੁਰਖ ਵਾਹਿਗੁਰੂ ਨੇ ਆਪਦੇ ਹਰ ਨਾਮ ਜਪਣ ਵਿੱਚ ਲੋਚ ਇੱਛਾ ਲਾ ਦਿੱਤੀ ਹੈ।
ਹਮ ਜੀਵਹਿ ਦੇਖ ਹਰ ਮਿਲੇ।
ਅਸੀਂ ਮਹਾਰਾਜ ਸਾਹਿਬ ਦੇ ਦਰਸ਼ਨ ਦੇਖ ਕਰਕੇ ਜੇ ਹਰੀ ਨਾਲ ਮਿਲ ਜਾਈਏ ਤਾਂ ਸਾਡਾ ਜੀਵਣਾ ਹੁੰਦਾ ਹੈ, ਨਹੀਂ ਸਾਡਾ ਜੀਵਨ ਨਹੀਂ ਹੈ।
ਜਨ ਨਾਨਕ ਹਰ ਅਮਲ ਹਰ ਲਾਏ।
ਜਿਸ ਪ੍ਰਕਾਰ ਅਮਲੀ ਨੂੰ ਅਮਲ ਨਾ ਮਿਲੇ ਉਹ ਅਤਿਅੰਤ ਉਦਾਸ ਹੋ ਜਾਂਦਾ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਹਰੀ ਨੇ ਸਾਨੂੰ ਨਾਮ ਦੇ ਜਪਣ ਰੂਪੀ ਅਮਲ ਵਿੱਚ ਲਾ ਲਿਆ ਹੈ, ਜਪਣ ਕਰਨ ਵਿੱਚ।
ਹਰ ਮੇਲੋ ਆਨੰਦ ਭਲੇ।
ਹੇ ਹਰੀ ਆਪਦੇ ਨਾਮ ਦੁਆਰਾ ਨਾਮੀ ਆਪਦੇ ਨਾਲ ਮੇਲੋ ਤਾਂ ਭਲੀ ਪ੍ਰਕਾਰ ਆਨੰਦ ਦੇ ਸਹਿਤ।
ਹਰ ਮੇਲੋ ਆਨੰਦ ਭਲੇ।
ਹੇ ਹਰੀ ਆਪਦੇ ਸਰੂਪ ਨਾਲ ਮੇਲੋ ਤਾਂ ਭਲੀ ਪ੍ਰਕਾਰ ਆਨੰਦ ਦੇ ਸਹਿਤ ਹੋਈਏ।
ਨਟ ਮਹੱਲਾ ਚੌਥਾ। ਮੇਰੇ ਮਨ ਜਪ ਹਰ ਹਰ ਨਾਮ ਸਖੇ।
ਹੇ ਮੇਰੇ ਪਿਆਰੇ ਮਨਾ, ਹਰ ਹਰ ਜੋ ਸਭ ਨੂੰ ਹਰੇ ਭਰੇ ਕਰਨ ਵਾਲਾ ਨਾਮ ਹੈ ਪਰਮੇਸ਼ਰ ਦਾ, ਸਖੇ ਇਸ ਲੋਕ ਦਾ ਵੀ ਮਿੱਤਰ ਹੈ, ਪਰਲੋਕ 'ਚ ਵੀ ਸਹਾਇਤਾ ਕਰਨ ਵਾਲਾ ਹੈ। ਉਹ ਸਖੇ ਪਿਆਰੇ ਦੇ ਨਾਮ ਨੂੰ ਜਪਣਾ ਕਰ।
ਗੁਰ ਪ੍ਰਸਾਦੀ ਹਰ ਨਾਮ ਧਿਆਇਓ।
ਗੁਰਾਂ ਦੀ ਕਿਰਪਾ ਕਰਕੇ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ।
ਹਮ ਸਤਿਗੁਰ ਚਰਨ ਪਖੇ।
ਮੇਰੇ ਮਨ ਜਪ,
ਮੇਰੇ ਮਨ ਜਪ ਹਰ ਹਰ ਨਾਮ ਸਖੇ।
ਜੋ ਸਭ ਦੇ ਪਾਪਾਂ ਨੂੰ ਹਰਨ ਵਾਲਾ ਹੈ, ਹਰੀ ਪਾਪਾਂ ਨੂੰ ਹਰਨ ਵਾਲਾ ਹੈ, ਸਭ ਦੇ ਹਰੇ ਭਰੇ ਕਰਨ ਵਾਲਾ ਨਾਮ ਪਿਆਰਾ ਹੈ ਲੋਕ ਪਰਲੋਕ ਦਾ। ਹੇ ਮੇਰੇ ਪਿਆਰੇ ਮਿੱਤਰ ਮਨ, ਉਸ ਦਾ ਜਪਣਾ ਕਰ।
ਗੁਰ ਪ੍ਰਸਾਦੀ ਹਰ ਨਾਮ ਧਿਆਇਓ।
ਜਿਨ੍ਹਾਂ ਨੂੰ ਸਤਿਗੁਰਾਂ ਦੀ ਕਿਰਪਾ ਦੇ ਪਾਤਰ ਬਣੇ ਆ, ਗੁਰ ਪ੍ਰਸਾਦੀਆਂ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ।
ਹਮ ਸਤਿਗੁਰ ਚਰਨ ਪਖੇ।
ਅਸੀਂ ਵੀ ਗੁਰੂ ਸਾਹਿਬ ਦੇ ਚਰਨਾਂ ਦਾ ਪੱਖ ਲਿਆ ਹੈ, ਹੋਰ ਸਾਰੇ ਆਸਰੇ ਛੱਡਤੇ ਹੈ, ਕੇਵਲ ਗੁਰੂ ਸਾਹਿਬ ਦੇ ਪ੍ਰੈਣ ਹੋ ਗਏ ਹੈ। ਅਸੀਂ ਸਤਿਗੁਰੂ ਸਾਹਿਬ ਦੇ ਚਰਨਾਂ ਨੂੰ ਪੱਖੇ ਨਾਲ ਵੇਖਣਾ ਕਰੀਏ, ਵੇਖੀਏ, ਅਤੇ ਸਤਿਗੁਰੂ ਸਾਹਿਬ ਦੇ ਚਰਨਾਂ ਨੂੰ ਪਖਾਲਣਾ ਕਰੀਏ, ਧੋਣਾ ਕਰੀਏ। ਗੁਰ ਗੁਰ ਕੇ ਚਰਨ ਧੋਤ ਪੀਵਾਂ, ਗੁਰੂ ਨਾਨਕ ਜਪ ਜਪ ਸਭ ਜੀਵਾਂ।
ਰਹਾਉ। ਊਤਮ ਜਗਨਨਾਥ ਜਗਦੀਸ਼ਰ।
ਰਹਾਉ ਵਿਸਰਾਮ ਦੇ ਕੇ ਕਹਿੰਦੇ ਹਨ ਉੱਤਮ,
ਊਤਮ ਜਗਨਨਾਥ ਜਗਦੀਸ਼ਰ।
ਜੋ ਉੱਤਮ ਸਾਰਿਆਂ ਯੁੱਗਾਂ ਸਤਯੁਗ ਤ੍ਰੇਤਾ ਦੁਆਪਰ ਕਲਯੁਗ ਦੇ ਵਿੱਚ ਉੱਤਮ ਤੋਂ ਉੱਤਮ ਹੈ, ਜਗਤ ਜਗਤ ਦਾ ਸੁਆਮੀ ਹੈ ਅਤੇ ਜਗਤ ਦਾ ਈਸ਼ਰ ਤ੍ਰੇਤੇ 'ਚ ਵੀ ਸੀ।
ਜਗਦੀਸ਼ਰ। ਹਮ ਪਾਪੀ ਸਰਨ ਰਖੇ।
ਅਸੀਂ ਮਹਾਰਾਜ ਪਿੱਛੇ ਵੀ ਜਗਤ ਦਾ ਨਾਥ ਸੀ, ਹੁਣ ਵੀ ਜਗਤ ਦਾ ਈਸ਼ਰ ਹੈ। ਅਸੀਂ ਪਾਪੀ ਸੀ ਮਹਾਰਾਜ, ਆਪ ਨੇ ਆਪਦੀ ਸ਼ਰਨ ਵਿੱਚ ਸਾਨੂੰ ਰੱਖ ਲਿਆ, ਕਿਰਪਾ ਕੀਤੀ ਹੈ, ਬਖਸ਼ ਲਿਆ ਹੈ।
ਤੁਮ ਵੱਡ ਪੁਰਖ ਦੀਨ ਦੁਖ ਭੰਜਨ।
ਹੇ ਮਹਾਰਾਜ, ਤੁਸੀਂ ਵੱਡੇ ਤੋਂ ਵੱਡੇ ਪੂਰਨ ਹੋ, ਬ੍ਰਹਮਾ ਵਿਸ਼ਨ ਸ਼ਿਵ ਆਦਿਕ ਅਵਿਆਕ੍ਰਿਤ ਇਸ ਹਿਰਨ ਗਰਭ ਵਿਰਾਟ ਆਦਿਕਾਂ ਤੋਂ ਵੱਡੇ ਤੋਂ ਵੱਡੇ ਪੁਰਖ ਹੋ ਆਪ।
ਦੀਨ ਦੁਖ ਭੰਜਨ।
ਗਰੀਬਾਂ ਦੇ ਦੁੱਖਾਂ ਨੂੰ ਸਾਰਿਆਂ ਨੂੰ ਭੰਨਣ ਵਾਲੇ, ਮੇਟਣ ਵਾਲੇ ਹੋ।
ਹਰ ਦੀਓ ਨਾਮ ਮੁਖੇ।
ਹੇ ਹਰੀ, ਸਾਡੇ ਮੁੱਖ ਅੰਤःਕਰਨ ਦੇ ਅੰਦਰ ਨਾਮ ਦਿੱਤਾ ਹੈ, ਇਹ ਮੁੱਖ ਸਾਧਨ ਹੈ ਆਪਦੀ ਪ੍ਰਾਪਤੀ ਦਾ। ਸਾਡੇ ਮੁਖ ਵਿੱਚ ਨਾਮ ਦੇਣਾ ਕੀਤਾ, ਬਖਸ਼ਿਸ਼ ਕੀਤੀ ਹੈ। ਇਸ ਪ੍ਰਕਾਰ ਹੀ ਮਹਾਰਾਜ ਮੁਖੇ ਮੁਗਧ ਕਰਤਾ, ਸਾਨੂੰ ਮੋਹ ਕਰ ਦਿੱਤਾ ਨਾਮ ਦੇ ਕੇ।
ਹਰ ਗੁਣ ਊਚ ਨੀਚ ਹਮ ਗਾਏ।
ਹੇ ਹਰੀ, ਆਪਦੇ ਗੁਣ ਤਾਂ ਉੱਚੇ ਤੋਂ ਉੱਚੇ ਹੈ, ਅਸੀਂ ਮਹਾਰਾਜ ਭਾਵੇਂ ਨੀਵੇਂ ਸੀ, ਆਪਦੇ ਗੁਣਾਂ ਨੂੰ ਗਾ ਕਰਕੇ
ਗੁਰ ਸਤਿਗੁਰ ਸੰਗ ਸਖੇ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਸੰਗਤ ਦੇ ਨਾਲ ਮਿਲ ਕੇ ਸਖੇ ਪਿਆਰੇ ਬਣ ਗਏ ਹਾਂ ਆਪਦੇ ਸੱਚੇ ਪਾਤਸ਼ਾਹ। ਜੋ ਸਤਿਗੁਰੂ ਆਪਦੀ ਸੰਗਤ 'ਚ ਮਿਲਾਉਣ ਵਾਲੇ ਪਿਆਰੇ ਹੈ, ਉਹਨਾਂ ਦੇ ਨਾਲ ਮਿਲ ਕਰਕੇ ਅਸੀਂ ਸੱਚੇ ਪਾਤਸ਼ਾਹ ਨੀਵਿਆਂ ਤੋਂ ਉੱਚੇ ਹੋ ਗਏ ਹਾਂ, ਦ੍ਰਿਸ਼ਟਾਂਤ ਦਿੰਦੇ ਹਨ।
ਜਿਉ ਚੰਦਨ ਸੰਗ ਬਸੈ ਨਿੰਮ ਬਿਰਖਾ।
ਜਿਵੇਂ ਨਿੰਮ ਭਾਵੇਂ ਕੌੜੀ ਹੁੰਦੀ ਹੈ, ਅਤੇ ਜੇ ਚੰਨਣ ਦੀ ਸੰਗਤ ਕਰਕੇ ਨਿੰਮ ਬਿਰਛ ਬਸੇ,
ਗੁਣ ਚੰਦਨ ਕੇ ਬਸਖੇ।
ਚੰਨਣ ਵਾਲੀ ਮਹਿਕ ਨਿੰਮ ਵਿੱਚ ਪੈ ਜਾਂਦੀ ਹੈ, ਕੁੜੱਤਣ ਵਾਲੀ ਨਿੰਮ ਕੋਈ ਨਹੀਂ ਕਹਿੰਦਾ। ਜੋ ਚੰਨਣ ਦੇ ਗੁਣ ਬਸ ਜਾਂਦੇ ਨੇ ਖੁਸ਼ਬੂ, ਸਾਰੇ ਉਸ ਨਿੰਮ ਨੂੰ ਚੰਨਣ ਕਹਿਣ ਲੱਗ ਜਾਂਦੇ, ਪਹਿਲੀ ਜਾਤ ਮਿਟ ਜਾਂਦੀ ਹੈ। ਇਸੇ ਪ੍ਰਕਾਰ ਨਿੰਮ ਦੀ ਨਿਆਈ ਭਾਵੇਂ ਕੌੜੇ ਸੁਭਾਅ ਵਾਲੇ ਸੀ ਅਸੀਂ, ਚੰਨਣ ਗੁਰੂ ਸਾਹਿਬ ਦੀ ਸੰਗਤ ਹੈ। ਜਦੋਂ ਗੁਰੂ ਸਾਹਿਬ ਦੀ ਸੰਗਤ ਵਿੱਚ ਬਸੇ ਅਸੀਂ, ਬਿਰਖ ਦੀਆਂ ਕੁੜੱਤਣ ਸੁਭਾਅ ਵਾਲੇ ਸੀ ਅਸੀਂ।
ਗੁਣ ਚੰਦਨ ਕੇ ਬਸਖੇ।
ਚੰਦਨ ਗੁਰੂ ਸਾਹਿਬ ਦੇ ਜਿਹੜੇ ਗੁਣ ਸਨ ਭਗਤੀ ਰੂਪ ਮਹਿਕ ਵਾਲੇ, ਉਹ ਸਾਡੇ 'ਚ ਵਸ ਗਏ। ਇਹ ਐਸੀ ਕਿਰਪਾ ਹੋਈ, ਬਸ ਖੇ ਖੇ ਹਿਰਦੇ ਰੂਪੀ ਆਕਾਸ਼ ਵਿੱਚ ਵਸ ਗਏ ਹਨ।
ਹਮਰੇ ਅਵਗਨ ਵਿਖਿਆ ਵਿਖੈ ਕੇ।
ਸਾਡੇ ਜਿਹੜੇ ਔਗਣ ਵਿਸ਼ਾ ਮਾਇਆ ਦੇ ਵਿਸ਼ਿਆਂ ਦੇ ਸ਼ਬਦ ਸਪਰਸ਼ ਰੂਪ ਰਸਗੰਧ ਦੇ ਵਿਖਿਆਂ ਵਿਖਿਆਂ ਦੇ ਸਨ,
ਬਹੁ ਬਾਰ ਬਾਰ ਨਿਮਖੇ।
ਜਿਨ੍ਹਾਂ ਔਗਣਾਂ ਦੀ ਗਿਣਤੀ ਨਹੀਂ ਆਉਂਦੀ, ਸਾਡਾ ਰੋਮ ਰੋਮ ਵਿੰਨਿਆ ਪਿਆ ਸੀ। ਨਿਮਖ ਨਿਮਖ ਕਾਲ ਵਿੱਚ ਅਸੀਂ ਔਗਣ ਕਰਦੇ ਸੀ, ਬਾਰੀਆਂ ਬਾਰੀਆਂ ਹਰੇਕ ਜਨਮਾਂ ਦੇ ਵਿੱਚ ਔਗਣ ਕਰਦੇ ਰਹੇ ਸੀ। ਅਤੇ ਬਹੁਤ ਉਹਨਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਨਾਮ ਅਭਿਆਸ ਰੂਪੀ ਬਾਲ ਅਗਨੀ ਦੇ ਨਾਲ ਬਾਲ ਦਿੱਤਾ। ਇੱਕ ਨਿਮਖ ਵਿੱਚ ਹੀ ਸਾਰੇ ਨਾਸ ਕਰ ਦਿੱਤੇ। ਐਸੀ ਕਿਰਪਾ ਕਰ ਦਿੱਤੀ ਮਹਾਰਾਜ ਜੀ ਨੇ।
ਅਵਗਨ ਆਰੇ ਪਾਥਰ ਭਾਰੇ।
ਅਸੀਂ ਸੱਚੇ ਪਾਤਸ਼ਾਹ ਬਹੁਤ ਔਗਣਾਂ ਵਾਲੇ ਸੀ, ਪੱਥਰ ਜਿਵੇਂ ਭਾਰੇ ਹੁੰਦੇ ਆ, ਐ ਮਹਾਰਾਜ ਪੱਥਰਾਂ ਨਾਲੋਂ ਵੀ ਪਾਪਾਂ ਕਰਕੇ ਭਾਰੇ ਹੋ ਰਹੇ ਸੀ, ਬੋਝਲ ਹੋ ਰਹੇ ਸੀ।
ਹਰ ਤਾਰੇ ਸੰਗ ਜਨ ਖੇ।
ਆਪਦੇ ਜਨਾਂ ਦੀ ਖੇਹ ਧੂੜ ਬਖਸ਼ ਕੇ, ਜਨਾਂ ਦੀ ਸੰਗਤ ਵਿਖੇ ਮੇਲ ਕੇ ਹਰੀ ਆਪ ਤਾਰ ਲਿਆ ਹੈ ਸਾਨੂੰ।
ਜਿਨ ਕਉ ਤੁਮ ਹਰ ਰਾਖੋ ਸੁਆਮੀ।
ਜਿਨ੍ਹਾਂ ਨੂੰ ਇਹ ਹਰੀ ਅਕਾਲ ਪੁਰਖ ਮਾਲਕ ਆਪ ਰੱਖਣਾ ਚਾਹੁੰਦੇ ਹੋ,
ਸਭ ਤਿਨ ਕੇ ਪਾਪ ਕ੍ਰਿਖੇ।
ਉਹਨਾਂ ਦੇ ਸਾਰੇ ਪਾਪ ਜਿਵੇਂ ਖੇਤੀ ਦੇ ਵਿੱਚੋਂ ਨਦੀਨ ਨੂੰ ਕਿਣਖਦੀ ਦਾ ਖਿੱਚਦੀ ਦਾ ਕਿਰਖਦੀ ਦਾ, ਸਾਰੇ ਉਹਨਾਂ ਦੇ ਜਿਹੜੇ ਪਾਪ ਸੀ ਵਿਚਾਰ ਰੂਪੀ ਦਾਤਰੀ ਨਾਲ ਕਿਰਖੇ ਖਿੱਚ ਦਿੱਤੇ, ਕੱਢ ਦਿੱਤੇ ਹਨ।
ਜਨ ਨਾਨਕ ਕੇ ਦਇਆਲ ਪ੍ਰਭ ਸੁਆਮੀ।
ਹੇ ਸਾਡੇ ਦਿਆਲੂ ਪ੍ਰਭੂ ਅਕਾਲ ਪੁਰਖ ਮਾਲਕ ਸ੍ਰੀ ਗੁਰੂ ਰਾਮਦਾਸ ਜੀ ਫਰਮਾਉਂਦੇ ਹਨ,
ਤੁਮ ਦੁਸ਼ਟ ਤਾਰੇ ਹਰਨ ਖੇ।
ਤੁਸੀਂ ਤਾਂ ਮਹਾਰਾਜ ਹਰਨਾਕਸ਼ ਵਰਗੇ ਜਿਹੜੇ ਦੁਸ਼ਟ ਸੀ ਉਹ ਵੀ ਤਾਰ ਦਿੱਤੇ। ਜਿਸ ਵਕਤ ਹਰਨਾਕਸ਼ ਮਾਰਿਆ, ਪ੍ਰਹਿਲਾਦ ਨਰਸਿੰਘ ਦੇ ਚਰਨੀ ਪਿਆ। ਨਰਸਿੰਘ ਨੂੰ ਉਸ ਵੇਲੇ ਉਪਦੇਸ਼ ਦਿੱਤਾ ਕਿ ਰਾਜਮਾਲ ਝੂਠੀ ਸਭ ਮਾਇਆ, ਲੋਭੀ ਨਰ ਰਹੇ ਲਪਟਾਏ, ਹਰ ਕੇ ਨਾਮ ਬਿਨ ਦਰਗੇ ਮਿਲੇ ਸਜਾਏ। ਇਹ ਜਦੋਂ ਬਚਨ ਕਹੇ ਉਸ ਵੇਲੇ ਪ੍ਰਹਿਲਾਦ ਨੇ ਹੱਥ ਜੋੜੇ, ਭਾਵੇਂ ਮਹਾਰਾਜ ਸੰਤ ਦੋਖੀ ਸੀ ਅਤੇ ਮੇਰੇ ਨਾਲ ਵੈਰ ਕਰਦਾ ਸੀ ਅਤੇ ਆਪਦੇ ਨਾਮ ਨੂੰ ਸੁਣ ਕੇ ਖੁੰਸਦਾ ਸੀ, ਗਊ ਗਰੀਬ ਦਾ ਮਾਰਨ ਵਾਲਾ ਸੀ, ਭਾਵੇਂ ਪਾਪੀ ਸੀ, ਮੈਂ ਮਹਾਰਾਜ ਜੀ ਦੇ ਘਰ ਵਿੱਚ ਜੰਮ ਪਿਆ, ਇਹ ਮੇਰੇ ਪਿਤਾ ਦੀ ਵੀ ਗਤ ਕਰ ਦੇ। ਸੁਣ ਕੇ ਮਹਾਰਾਜ ਸਾਹਿਬ ਪ੍ਰਸੰਨ ਹੋ ਕੇ ਕਹਿਣ ਲੱਗੇ, ਹੇ ਪ੍ਰਹਿਲਾਦ, ਤੂੰ ਇਕੱਲੇ ਪਿਓ ਬਾਬਤ ਕੀ ਕਹਿਣਾ? ਸੱਤ ਤੇਰੇ ਨਾਨਕਿਆਂ ਦੀਆਂ ਕੁਲਾਂ, ਸੱਤ ਤੇਰੇ ਦਾਦਕਿਆਂ ਦੀਆਂ ਕੁਲਾਂ, ਸੱਤ ਤੇਰੇ ਸਹੁਰਿਆਂ ਦੀਆਂ ਕੁਲਾਂ, ਪ੍ਰਹਿਲਾਦ ਜਨ ਕੇ 21 ਕੁਲ ਉਧਾਰੇ। ਇਹ ਸਾਰੀਆਂ ਕੁਲਾਂ ਦਾ ਉਧਾਰ ਕਰਤਾ ਹੈ। ਬਚਨ ਕਹਿ ਕੇ ਉਹ ਦੁਸ਼ਟ ਜਿਹੜਾ ਹਰਨਾਕਸ਼ ਸੀ ਉਹਨੂੰ ਵੀ ਤਾਰ ਦਿੱਤਾ ਸੱਚੇ ਪਾਤਸ਼ਾਹ ਆਪ ਨੇ।